ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡੇ ਸਭ ਦੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਠੰਡ ਬਹੁਤ ਜ਼ਿਆਦਾ ਹੋਈ ਵੀ ਹੈ, ਬਾਹਰ ਤਾਂ ਦੇਖੋ ਨਿਕਲਿਆ ਨਹੀਂ ਜਾ ਰਿਹਾ, ਸਾਰੇ ਅੰਦਰ ਕੁੰਗੜੇ ਬੈਠੇ ਆ ਰਜਾਈਆਂ ਦੇ ਵਿੱਚ। ਤੇ ਹਾਂਜੀ, ਹਰ ਇੱਕ ਸੀਜ਼ਨ ਦਾ ਆਪਣਾ ਮਜ਼ਾ ਵੀ ਆ ਤੇ ਠੰਡ ਦਾ ਵੀ ਆਨੰਦ ਲੈ ਰਹੇ ਹੋਵੋਗੇ I hope ਤੁਸੀਂ ਸਾਰੇ। ਤੇ ਹਾਂਜੀ, ਅੱਜ ਮੈਂ ਆਈ ਹਾਂ ਕਿਚਨ ਦੇ ਵਿੱਚ। ਅੱਜ ਮੈਂ ਬਣਾਉਣੀ ਹੈ ਛੋਲਿਆਂ ਦੀ ਪੰਜੀਰੀ। ਵੈਸੇ ਦੋ ਵਾਰ ਅਸੀਂ ਪੰਜੀਰੀ ਬਣਾ ਚੁੱਕੇ ਆ, ਤੇ ਇੱਕ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ ਸੀ ਜਿਹੜੀ ਤਿਲਾਂ ਵਾਲੇ ਤੇਲ ਦੀ ਬਣਾਈ ਸੀਗੀ, ਉਸ ਤੋਂ ਬਾਅਦ ਬਣਾਈ ਸੀਗੀ ਦੇਸੀ ਘਿਓ ਦੀ, ਉਹ ਤੁਹਾਡੇ ਨਾਲ ਸ਼ੇਅਰ ਨਹੀਂ ਕਰੀ ਹੈਗੀ ਮੈਂ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ ਛੋਲਿਆਂ ਦੀ ਪੰਜੀਰੀ, ਭੁੱਜੇ ਹੋਏ ਛੋਲਿਆਂ ਦੀ ਪੰਜੀਰੀ। ਤੇ ਹਾਂਜੀ, ਕਰਦੇ ਹਾਂ ਸਟਾਰਟ। ਮੇਰੇ ਪਿੱਛੇ ਸਮਾਨ ਪਿਆ, ਤੁਸੀਂ ਦੇਖਦੇ ਹੋਵੋਗੇ। ਹਾਂਜੀ, ਪੰਜੀਰੀ ਬਣਾਉਣ ਲਈ ਆਪਾਂ ਸਮਾਨ ਲਿਆ ਹੈਗਾ, ਇੱਕ ਕਿਲੋ ਛੋਲੇ ਆ ਤੇ ਦੋ ਕਿਲੋ ਘਿਓ ਆਹ। ਇਹਦੇ ਵਿੱਚੋਂ ਆਪਾਂ ਜਿੰਨੀ ਆਪਾਂ ਨੂੰ ਲੋੜ ਹੋਗੀ ਓਨਾ ਆਪਾਂ ਪਾਵਾਂਗੇ। ਤੇ ਦੇਖ ਕੇ ਥੋੜ੍ਹਾ ਜਿਹਾ ਸਮਾਨ ਜ਼ਿਆਦਾ ਆ, ਤਾਂ ਕਰਕੇ ਘਿਓ ਥੋੜ੍ਹਾ ਜਿਹਾ ਵੱਧ ਲਿਆ। ਦੋ ਕਿਲੋ 'ਚ ਜਾਣੀ ਸਾਰਾ ਤਾਂ ਨਹੀਂ ਪੈਣਾ, ਡੇਢ ਕੁ ਕਿਲੋ ਦੇ ਕਰੀਬ ਲੱਗ ਜੂਗਾ। ਤੇ ਇੱਕ ਕਿਲੋ ਸ਼ੱਕਰ ਲਈ ਆ ਆਪਾਂ। ਢਾਈ ਸੌ ਗ੍ਰਾਮ ਫੁੱਲ ਮਖਾਣਿਆਂ ਦਾ ਪੈਕਟ ਸੀ, ਇਹ 'ਚੋਂ ਕੱਢੇ ਹੋਏ ਨੇ ਪਹਿਲਾਂ ਥੋੜ੍ਹੇ ਜਿਹੇ, ਤੇ ਡੇਢ ਸੌ ਗ੍ਰਾਮ ਹੋਣੇ ਆ। ਤੇ ਬਾਕੀ ਆ ਸਮਾਨ ਹੈਗਾ ਜੀ ਸੌ ਗ੍ਰਾਮ ਮਗਜ਼, ਤੇ ਆਹ ਹੈਗੇ ਪਾਈਆ ਬਦਾਮ, ਪਾਈਆ ਹੀ ਕਾਜੂ, ਆਹ ਥੋੜ੍ਹੇ ਥੋੜ੍ਹੇ ਰਹੇ ਹੋਏ ਆ ਅਖਰੋਟ, ਆਹ ਹੈਗੀ ਅੱਧ ਪਾ ਅਲਸੀ, ਸੌ ਗ੍ਰਾਮ ਜੀ ਹੈਗੀ ਖਸਖਸ, ਕੱਦੂ ਦੇ ਬੀਜ ਨੇ ਹੈਗੇ, ਆਹ ਹੈਗੇ ਗੂੰਦਾਂ, ਤੇ ਆਹ ਹੈਗੇ ਨੇ, ਹਾਂਜੀ, ਇਹ ਦਵਾਈ ਰਲੀ ਹੋਈ ਆ, ਇਹਦੇ ਵਿੱਚ ਪੀਸੀ ਪਸਾਈ ਹੋਇਆ ਸਮਾਨ ਆ ਇਹ, ਇਹਨੂੰ ਦਵਾਈ ਕਹਿੰਦੇ ਨੇ। ਇਹ 'ਚ ਪੰਜ ਚੀਜ਼ਾਂ ਮਿਕਸ ਕਰੀਆਂ ਹੋਈਆਂ ਨੇ, ਜਿਵੇਂ ਹੋ ਗਿਆ ਕਮਰ ਕਸ, ਸਫੇਦ ਮੂਸਲੀ, ਬਨਕਸ਼ਾਂ, ਹੋਰ ਪਤਾ ਨਹੀਂ ਕੀ, ਪੰਜ ਪੰਸਾਰੀ ਨੇ ਜਾਣੀ ਦਿੱਤੀ ਸੀ, ਪੰਜ ਚੀਜ਼ਾਂ ਦੱਸੀਆਂ ਸੀ, ਪੂਰੇ ਨਾਮ ਤਾਂ ਮੇਰੇ ਯਾਦ ਨਹੀਂ ਰਹੇ। ਤੇ ਭੌਂਖੜਾ ਸ਼ਾਇਦ, ਹਾਂਜੀ ਭੌਂਖੜਾ ਵੀ ਸੀਗਾ। ਤੇ ਹਾਂਜੀ, ਇਹ ਆਪਾਂ ਸਾਰਾ ਸਮਾਨ ਤਿਆਰ ਕਰਿਆ ਹੋਇਆ ਵਾ। ਤੇ ਪਹਿਲਾਂ ਆਪਾਂ ਇਹ ਸਮਾਨ ਨੂੰ ਪੀਸਦੇ ਹਾਂ, ਜ਼ਿਆਦਾ ਟਾਈਮ ਤਾਂ ਲੱਗਣਾ ਨਹੀਂ ਹੈਗਾ, ਭੁੱਜੇ ਹੋਏ ਛੋਲੇ ਨੇ ਪਹਿਲਾਂ ਹੀ। ਤੇ ਮੈਂ ਸੋਚਦੀ ਹਾਂ ਵੀ ਇੱਕ ਕੌਲੀ ਉਹ ਪਾ ਲਵਾਂ ਵਿੱਚ ਮੂੰਗੀ ਦੀ, ਮਤਲਬ ਇੱਕ ਕਿੱਲੋ ਕਰ ਲਾਂ, ਚਾਰ ਸੌ ਗ੍ਰਾਮ ਦਾ ਪੈਕਟ ਅੱਠ ਸੌ ਗ੍ਰਾਮ ਹੋ ਗਿਆ, ਦੋ ਸੌ ਗ੍ਰਾਮ ਦੇ ਗੇੜ ਵਿੱਚ ਪਾ ਲਈਏ ਆਪਾਂ ਮੂੰਗੀ। ਹਾਂਜੀ, ਮੈਂ ਇੱਕ ਕੌਲੀ ਮੂੰਗੀ ਦੀ ਵੀ ਲੈ ਲਈ। ਇਹ ਦੋ ਚੀਜ਼ਾਂ ਆਪਣੀਆਂ ਰੋਸਟ ਕਰਨ ਵਾਲੀਆਂ ਨੇ, ਇਹਨਾਂ ਨੂੰ ਆਪਾਂ ਪਹਿਲਾਂ ਆਪਾਂ ਰੋਸਟ ਕਰਦੇ ਹਾਂ, ਇੱਕ ਮੂੰਗੀ ਤੇ ਇੱਕ ਆਹ ਹੈਗੀ ਅਲਸੀ, ਅੱਧ ਪਾ ਅਲਸੀ ਲਈ ਆ ਮੈਂ। ਇਹਨਾਂ ਨੂੰ ਆਪਾਂ ਕਰਦੇ ਹਾਂ ਰੋਸਟ ਪਹਿਲਾਂ, ਫਿਰ ਇਹਨਾਂ ਨੂੰ ਫੇਰ ਪੀਵਾਂਗੇ, ਕਿਉਂਕਿ ਇਹ ਕੱਚੀਆਂ ਨੇ। ਛੋਲੇ ਤਾਂ ਦੇਖੋ ਆਪਣੇ ਭੁੱਜੇ ਹੋਏ ਆ। ਹਾਂਜੀ, ਆਪਾਂ ਸਮਾਨ ਸਾਰਾ ਪੀਹ ਲਿਆ। ਆਹ ਆਪਾਂ ਛੋਲੇ ਪੀਹ ਕੇ ਰੱਖ ਲਏ ਹੋਏ ਆ, ਆਹ ਹੈਗਾ ਅਲਸੀ ਤੇ ਮੂੰਗੀ, ਤੇ ਆਹ ਜੋ ਆਪਾਂ ਸਾਰਾ ਸਮਾਨ ਲਿਆ ਸੀਗਾ ਉਹ ਸਾਰਾ ਪੀਹ ਕੇ ਆਪਾਂ ਇਕੱਠਾ, ਬਦਾਮ ਬਦੂਮ ਵਗੈਰਾ ਜੋ ਕੁਝ ਡਰਾਈ ਫਰੂਟ ਲਏ ਸੀਗੇ ਉਹ ਸਾਰੇ ਆਪਾਂ ਪੀਹ ਕੇ ਰੱਖ ਲਏ ਹੋਏ ਆ। ਆਹ ਚਿੱਟੇ ਚਿੱਟੇ ਹੋ ਸੀਗੇ ਫੁੱਲ ਪਤਾਸੇ, ਇਹ ਵੀ ਰੋਸਟ ਕਰਨੇ ਸੀਗੇ, ਇਹ ਰੋਸਟ ਕਰਕੇ ਆਪਾਂ ਪੀਹ ਲਏ ਠੰਡੇ ਕਰਕੇ। ਤੇ ਹਾਂਜੀ, ਹੁਣ ਆਪਾਂ ਚੱਲਦੇ ਹਾਂ ਕੜਾਹੀ ਵੱਲ।
ਹਾਂਜੀ, ਕੜਾਹੀ ਦੇ ਵਿੱਚ ਮੈਂ ਡੇਢ ਕਿਲੋ ਦੇ ਕਰੀਬ ਘਿਓ ਪਾ ਲਿਆ। ਜੇ ਹੋਰ ਲੋੜ ਪਊਗੀ, ਸਮਾਨ ਜ਼ਿਆਦਾ ਖੁਸ਼ਕ ਹੋ ਗਿਆ, ਤਾਂ ਆਪਾਂ ਥੋੜ੍ਹਾ ਜਿਹਾ ਜਿਹੜਾ ਬਾਕੀ ਰਹਿੰਦਾ ਉਹ ਵੀ ਪਾ ਲਾਂਗੇ। ਵੈਸੇ ਮੈਨੂੰ ਲੱਗਦਾ ਇੰਨੇ ਕੁ ਨਾਲ ਹੀ ਸਰ ਜਾਣਾ ਆ, ਵਾਹਵਾ ਹੋ ਜਾਣਾ ਆ। ਹਾਂਜੀ, ਘਿਓ ਆਪਣਾ ਗਰਮ ਹੋ ਗਿਆ। ਹੁਣ ਆਪਾਂ ਐਡ ਕਰਦੇ ਆ ਜਿਹੜੇ ਆਪਾਂ ਵਿੱਚ ਸਮਾਨ ਪਾਉਣ ਵਾਲਾ ਪੀਸਿਆ ਸੀਗਾ, ਬਦਾਮ ਵਗੈਰਾ, ਬਦਾਮ, ਕਾਜੂ, ਜੋ ਸਮਾਨ ਸੀ, ਡਰਾਈ ਫਰੂਟ ਸੀ ਆਪਣੇ, ਆਪਾਂ ਪਹਿਲਾਂ ਉਹ ਐਡ ਕਰਦੇ ਹਾਂ। ਮੈਨੂੰ ਤਾਂ ਲੱਗਦਾ ਸੀਗਾ ਐਸੇ ਕੜਾਹੀ ਨਾਲ ਸਰਜੂ, ਕਿਤੇ ਅੱਧ ਵਿਚਾਲੇ ਨਾ ਭੱਜਣਾ ਪੈ ਜਾਵੇ। ਪਹਿਲਾਂ ਆਪਾਂ ਚੰਗੀ ਤਰ੍ਹਾਂ ਨੂੰ ਮਿਕਸ ਕਰ ਲੈਂਦੇ ਹਾਂ, ਸੇਕ ਲੱਗ ਜਾਵੇ ਸਮਾਨ ਨੂੰ। ਡਲੀਆਂ ਵਗੈਰਾ ਸਾਰੀਆਂ ਕਰ ਲਈਏ ਕਿਉਰ। ਅੱਜ ਮੇਰਾ ਚੁੱਲ੍ਹੇ ਤੇ ਜਾਣ ਦਾ ਇਰਾਦਾ ਨਹੀਂ ਸੀਗਾ, ਮੈਂ ਕਿਹਾ ਚੱਲ ਅੱਜ ਗੈਸ ਤੇ ਹੀ ਬਣਾ ਲੈਂਦੇ ਹਾਂ, ਵੀ ਜ਼ਿਆਦਾਤਰ ਤਾਂ ਸਮਾਨ ਰੋਸਟ ਕਰਿਆ ਹੀ ਹੋਇਆ ਹੈਗਾ। ਹਾਂਜੀ, ਸਮਾਨ ਆਪਣਾ ਹੋ ਗਿਆ ਗਰਮ। ਹਾਂਜੀ, ਹੁਣ ਆਪਾਂ ਪਾਉਂਦੇ ਜਿਹੜੀ ਅਲਸੀ ਭੁੰਨੀ ਹੋਈ ਆ ਤੇ ਮੂੰਗੀ। ਹੁਣ ਆਪਾਂ ਪਲੇਟ। ਹਾਂਜੀ, ਆਪਣਾ ਬੇਸਣ ਵੀ ਵਿੱਚ ਹੋ ਗਿਆ ਮਿਕਸ।
ਕੜਾਹੀ ਨਾਲ ਸਾਰਨਾ ਤਾਂ ਹੁਣ ਇਵੇਂ ਪੈਣਾ। ਕੜਾਹੀ ਪਹਿਲਾਂ ਛੋਟੀ ਲੈ ਲਈ। ਮਿੰਟ ਕੁ ਆਪਾਂ ਬੇਸਣ ਨੂੰ ਵੀ ਸੇਕ ਲਵਾ ਲਈਏ, ਇੱਕ ਦੋ ਮਿੰਟ। ਹਾਂਜੀ, ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ। ਵਿੱਚ ਹੁਣ ਕਰਦੇ ਆ ਸ਼ੱਕਰ ਐਡ। ਸ਼ੱਕਰ ਦੀ ਮਾੜੀ ਮੋਟੀ ਕੋਈ ਡਲੀ ਰਹਿ ਵੀ ਜਾਵੇ ਤਾਂ ਕੋਈ ਨਹੀਂ, ਵੈਸੇ ਉਹ ਤਾਂ ਰਹਿੰਦੀ ਨਹੀਂ ਹੈਗੀ। ਨਾਲ ਦੀ ਨਾਲ ਜਦ ਆਪਾਂ ਚੰਗੀ ਤਰ੍ਹਾਂ ਮਿਕਸ ਕਰਨੀ ਹੈ, ਉਹ ਨਾਲ ਦੀ ਨਾਲ ਖੁਰੀ ਜਾਂਦੇ ਜਦ ਆਪਾਂ ਹਿਲਾਈ ਜਾਣਾ ਹੈ। ਕੜਾਹੀ ਛੋਟੀ ਕਰਕੇ ਮਿਹਨਤ ਵੱਧ, ਮਿਕਸ ਕਰਨ ਨੂੰ ਥੋੜਾ ਜਿਹਾ ਟਾਈਮ ਲੱਗਿਆ। ਹਾਂਜੀ ਦੋਸਤੋ, ਪੰਜੀਰੀ ਆਪਣੀ ਬਣ ਕੇ ਤਿਆਰ ਆ। ਆਜੋ ਜਿਹਨੇ ਜਿਹਨੇ ਖਾਣੀ ਆ। ਬਹੁਤ ਟੇਸਟੀ ਟੇਸਟੀ ਮਜ਼ੇਦਾਰ ਪੰਜੀਰੀ, ਬਹੁਤ ਅੱਛੀ ਸਵਾਦ ਬਣੀ ਆ।